ਓਕੇ, ਸਟਾਰਟ। ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਅੱਜ ਪੀ.ਐਮ. ਸ਼੍ਰੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ girls Samana ਦੇ ਵਿੱਚ ਸਪੈਸ਼ਲ ਇੱਕ ਅਭਿਆਨ ਚੱਲ ਰਿਹਾ, ਬੈਗਲੈਸ ਡੇ। ਪੀ.ਐਮ. ਸ਼੍ਰੀ ਸਕੀਮ ਦੇ ਅੰਤਰਗਤ ਇਸ ਅਭਿਆਨ ਦੇ ਵਿੱਚ ਅੱਜ ਪੌਦੇ ਲਗਾਉਣ ਦਾ ਕੰਮ ਅਸੀਂ ਵੱਡੇ ਪੱਧਰ ਤੇ ਕੀਤਾ। ਜਿੱਥੇ ਸਕੂਲ ਦੇ ਵਿੱਚ ਪਲਾਂਟੇਸ਼ਨ ਕੀਤੀ ਹੈ, ਉੱਥੇ ਸਤੀ ਮੰਦਰ ਸਥਾਨ ਦੇ ਵਿੱਚ, ਇਸ ਬ੍ਰਿਧ ਆਸ਼ਰਮ, ਇਨਵਾਇਰਨਮੈਂਟ ਪਾਰਕ ਦੇ ਵਿੱਚ, ਇਸ ਸੰਸਥਾ ਦੀ ਅਗਵਾਈ ਦੇ ਵਿੱਚ ਅਸੀਂ ਇੱਥੇ ਸਾਡੇ ਬੱਚਿਆਂ ਨੇ ਬੜੇ ਦਿਲ ਨਾਲ ਪੌਦੇ ਲਗਾਏ ਨੇ ਤਾਂ ਕਿ ਵਾਤਾਵਰਨ ਨੂੰ ਸੁਰੱਖਿਅਤ ਰੱਖਿਆ ਜਾ ਸਕੇ। ਸ਼੍ਰੀ ਗਵਰਨਮੈਂਟ ਗਰਲਸ ਸਕੂਲ ਸਮਾਣਾ ਦੇ ਵਿੱਚ ਪੀ.ਐਮ. ਸ਼੍ਰੀ ਸਕੀਮ ਦੇ ਅੰਡਰ ਬੈਗਲੈਸ ਡੇ ਐਕਟੀਵਿਟੀ ਦਾ ਇੱਕ ਬਹੁਤ ਵੱਡਾ ਪਾਰਟ ਹੈ ਕਿ ਬੱਚਿਆਂ ਨੂੰ ਸਮਾਜ ਨਾਲ ਕਿਵੇਂ ਜੋੜਨਾ ਹੈ ਤਾਂ ਕਿ ਉਹਨਾਂ ਦੀ ਸੁਚੱਜੀ ਸ਼ਖਸੀਅਤ ਦਾ ਵਿਕਾਸ ਹੋ ਸਕੇ। ਇਸ ਦੇ ਲਈ ਅਸੀਂ ਇੱਥੇ ਬ੍ਰਿਧ ਆਸ਼ਰਮ 'ਚ ਲੈ ਕੇ ਆਏ ਤਾਂ ਕਿ ਬੱਚੇ ਇੱਕ ਮੋਟੀਵੇਟ ਹੋ ਸਕਣ ਸਮਾਜ ਨੂੰ। ਬ੍ਰਿਧ ਆਸ਼ਰਮ ਦੇ ਵਿੱਚ ਜੋ ਸਮੱਸਿਆਵਾਂ ਆਉਂਦੀਆਂ ਨੇ, ਇੱਥੇ ਬਜ਼ੁਰਗ ਕਿਉਂ ਪਹੁੰਚ ਰਹੇ ਨੇ, ਸਮਾਜ 'ਚ ਕਿਹੜੀ ਗਿਰਾਵਟ ਆਈ ਹੈ, ਉਹਦੇ ਪ੍ਰਤੀ ਬੱਚਿਆਂ ਨੂੰ ਜਾਣੂ ਕਰਵਾ ਸਕੀਏ, ਕਿਉਂਕਿ ਇਹ ਬੱਚੇ ਸਾਡੇ ਸਮਾਜ ਦੇ ਹੋਣ ਵਾਲੇ ਜ਼ਿੰਮੇਵਾਰ ਨਾਗਰਿਕ ਬਣਨ ਵਾਲੇ ਨੇ ਆਉਣ ਵਾਲੇ ਸਮੇਂ 'ਚ। ਦੂਸਰਾ ਇਹਦੇ ਵਿੱਚ ਸੀ ਟਰੀ ਪਲਾਂਟੇਸ਼ਨ ਦਾ। ਟਰੀ ਪਲਾਂਟੇਸ਼ਨ ਦਾ ਕੰਮ ਵਾਤਾਵਰਨ ਨੂੰ ਸਵੱਛ ਰੱਖਣ ਦੇ ਲਈ, ਜਿੱਥੇ ਅਸੀਂ ਆਪਣੇ ਸਕੂਲ ਸ਼੍ਰੀ ਸਕੀਮ 'ਚ ਸਕੂਲ ਇਨਵੋਲਵ ਹੋਇਆ ਨਾ ਜੀ, 233 ਸਕੂਲਾਂ 'ਚ ਇਹ ਵੀ ਸਕੂਲ ਹੈ ਸਮਾਣੇ ਵਾਲਾ ਗਰਲਸ।
ਦੇਸ਼ ਦੇ ਕਿ ਪੰਜਾਬ ਦੇ? ਪੰਜਾਬ ਦੇ।
ਦੇਸ਼ ਦੇ ਤਾਂ 16,000 ਦੇ।
ਹੂੰ ਹੂੰ।